ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਚੋਣਾਂ ਲਈ ਵੋਟਾਂ 14 ਦਸੰਬਰ ਨੂੰ ਪੈਣਗੀਆਂ, ਜਦਕਿ ਗਿਣਤੀ 17 ਦਸੰਬਰ ਨੂੰ ਹੋਵੇਗੀ। ਰਾਜ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੇ ਦੱਸਿਆ ਕਿ ਚੋਣਾਂ ਬੈਲਟ ਪੇਪਰਾਂ ਰਾਹੀਂ ਹੋਣਗੀਆਂ। ਇਹਨਾਂ ਚੋਣਾਂ ਲਈ ਨਾਮਜ਼ਦਗੀ ਪ੍ਰਕਿਰਿਆ 1 ਤੋਂ 4 ਦਸੰਬਰ ਤੱਕ ਜਾਰੀ ਰਹੇਗੀ। ਨਾਮਜ਼ਦਗੀਆਂ ਵਾਪਸ ਲੈਣ ਦੀ ਮਿਤੀ 6 ਦਸੰਬਰ ਹੋਵੇਗੀ। ਔਰਤਾਂ ਲਈ 50% ਸੀਟਾਂ ਰਾਖਵੀਆਂ ਹੋਣਗੀਆਂ। ਇਹਨਾਂ ਚੋਣਾਂ 'ਚ 357 ਜ਼ੋਨਾਂ 'ਚ 23 ਜ਼ਿਲ੍ਹਾ ਪ੍ਰੀਸ਼ਦ ਲਈ ਅਤੇ 2863 ਜ਼ੋਨਾਂ ਲਈ 154 ਪੰਚਾਇਤ ਸਮਿਤੀ ਮੈਂਬਰ ਚੁਣੇ ਜਾਣਗੇ। ਕੁੱਲ ਵੋਟਰਾਂ ਦੀ ਗਿਣਤੀ 1,36,04,650 ਹੈ। ਇਹਨਾਂ ਚੋਣਾਂ ਲਈ 18,181 ਪੋਲਿੰਗ ਬੂਥ ਬਣਾਏ ਗਏ ਨੇ। ਚੋਣਾਂ ਦੇ ਐਲਾਨ ਨਾਲ ਸੂਬੇ 'ਚ ਤੁਰੰਤ ਪ੍ਰਭਾਵ ਨਾਲ ਚੋਣ ਜ਼ਾਬਤਾ ਲਾਗੂ ਹੋ ਗਿਆ ਹੈ।
ਸੋ 1, 2, 3, 4, all of these are working days. ਅਸੀਂ ਜਿਹੜਾ ਹੈਗਾ ਨਾ ਸਿਸਟਮ ਸ਼ਡਿਊਲ ਬੜਾ ਤਰੀਕੇ ਨਾਲ ਬਣਾਇਆ ਹੈਗਾ ਤਾਂ ਕਿ ਕੋਈ ਵਿੱਚ ਨਾ ਛੁੱਟੀ ਵਗੈਰਾ ਵੀ ਨਾ ਡਿਸਟਰਬ ਕਰੇ ਜਾਂ ਹੋਰ ਇਸ ਤਰ੍ਹਾਂ। ਸੋ 1, 2, 3, 4 ਨੋਮੀਨੇਸ਼ਨਸ, 4 ਨੂੰ ਨੋਮੀਨੇਸ਼ਨਸ ਖਤਮ ਹੋਣਗੀਆਂ 3 ਵਜੇ। 5 ਤਰੀਕ ਨੂੰ, ਮੀਨਸ ਨੈਕਸਟ ਡੇ, ਸਾਰੇ ਜਿੰਨੇ ਨੋਮੀਨੇਸ਼ਨਸ ਆਈਆਂ, ਚਾਹੇ ਜ਼ਿਲ੍ਹਾ ਪਰਿਸ਼ਦ ਦੇ ਜਾਂ ਪੰਚਾਇਤ ਸਮਿਤੀਆਂ ਦੇ, ਉਹ ਕੰਸਰਨਡ ਆਰਓ ਵੱਲੋਂ ਸਕਰੂਟਨਾਈਜ਼ ਕੀਤੇ ਜਾਂਦੇ। ਇਹਨੂੰ ਕਹਿੰਦੇ ਸਕਰੂਟਨੀ। ਸੋ ਇੱਕ ਦਿਨ ਸਕਰੂਟਨੀ ਦਾ ਹੁੰਦਾ, ਉਹਦੇ 'ਚ ਕੋਈ ਕਮੀ ਪੇਸ਼ੀ ਜਾਂ ਹੋਰ ਕੁਝ ਹੁੰਦਾ। ਸਕਰੂਟਨੀ ਤੋਂ ਬਾਅਦ ਇੱਕ ਲਿਸਟ ਫਿਰ ਨਿਕਲਦੀ ਹੈ ਕਿ ਸਕਰੂਟਨੀ ਉਪਰੰਤ ਆ ਜਿਹੜੇ ਹੈਗੇ ਨੋਮੀਨੇਸ਼ਨ ਫਾਰਮਸ ਸਹੀ ਪਾਏ ਗਏ। 6 ਨੂੰ, 6 ਜਿਹੜਾ ਹੈਗਾ, that is actually now a Saturday, so this is the first Saturday. 6 ਨੂੰ ਲਾਸਟ ਡੇਟ ਫॉर ਵਿਡਰਾਲ ਹੁੰਦਾ। ਸੋ 8 ਤੋਂ ਲੈ ਕੇ 4 ਵਜੇ ਤੱਕ 14 ਨੂੰ ਪੋਲ ਹੋਵੇਗੀ ਔਰ ਇਹ ਇਸ ਲਈ ਕਿਉਂਕਿ ਲਾਅ ਕਹਿੰਦਾ ਹੈਗਾ ਕਿ ਘੱਟੋ ਘੱਟ ਇਹਨਾਂ ਨੂੰ 8 ਘੰਟੇ ਦੀ ਪੋਲਿੰਗ ਦਾ ਸਮਾਂ ਦਿੱਤਾ ਜਾਣਾ ਚਾਹੀਦਾ। ਸੋ 4 ਵਜੇ ਦਾ ਮਤਲਬ ਇਹ ਹੈ ਕਿ ਜੇਕਰ ਕੋਈ ਵੋਟਰ ਬਾਈ ਚਾਂਸ 3:30 ਵਜੇ ਜਾਂ 4 ਵਜੇ ਤੋਂ ਪਹਿਲੇ ਆ ਜਾਂਦਾ ਤਾਂ ਉਹਨੂੰ ਵੀ ਵੋਟ ਪਾਉਣ ਦਾ ਅਧਿਕਾਰ ਹੋਵੇਗਾ।